ਇਸ ਸਮੇਂ ਜਿਹੜਾ ਬੇਲਾਂ ਵਾਲੀਆਂ ਸਬਜ਼ੀਆਂ ਦੇ ਉੱਪਰ ਜਿਹੜਾ ਫਲ ਹੈਗਾ ਉਹ ਘੱਟ ਆਉਂਦਾ, ਤਾਂ ਜਿਹੜਾ ਇੱਕ ਅੱਜ ਦੀ ਵੀਡੀਓ ਦੇ ਵਿੱਚ ਘੋਲ ਦੱਸਣ ਲੱਗਿਆਂਗੇ, ਉਹ ਘੋਲ ਤਿਆਰ ਕਰਕੇ ਛਿੜਕਾਅ ਕਰ ਦਿਓ ਜੀ। ਵਧੀਆ ਪੂਰਾ ਭਰਮਾ ਜਿਹੜਾ ਤੁਹਾਨੂੰ ਫਲ ਬੇਲਾਂ ਦੇ ਉੱਪਰੋਂ ਮਿਲਣਾ ਸ਼ੁਰੂ ਹੋ ਜਾਣਾਗਾ। ਕੱਦੂ ਜਾਤੀ ਦੀਆਂ ਬੇਲਾਂ ਹੋ ਗਈਆਂ, ਜਿਹਦੇ 'ਚ ਕੱਦੂ ਹੋ ਗਿਆ, ਤੋਰੀ ਹੋ ਗਈ, ਪੇਠਾ ਹੋ ਗਿਆ ਤੇ ਇਸ ਤੋਂ ਇਲਾਵਾ ਤਰਾਂ, ਖੀਰੇ, ਇਹ ਸਾਰੇ ਜਿਹੜੇ ਬੇਲਾਂ ਵਾਲੀਆਂ ਸਬਜ਼ੀਆਂ ਨੇਗੀਆਂ, ਉਹਨਾਂ ਲਈ ਇਹ ਘੋਲ ਵਰਤਿਆ ਜਾ ਸਕਦਾ ਗਾ। ਇਸ ਤੋਂ ਇਲਾਵਾ ਤੁਸੀਂ ਇਹਨੂੰ ਫਲਾਂ ਵਾਲੇ ਬੂਟਿਆਂ ਦੇ ਉੱਪਰ ਵਰਤ ਸਕਦੇ ਹੋ ਜਾਂ ਫਿਰ ਕਿਸੇ ਵੀ ਫਸਲ ਦੇ ਉੱਪਰ ਜਿਹੜੀ ਤੁਹਾਨੂੰ ਲੱਗਦਾ ਕਿ ਥੋੜ੍ਹੀ ਜਿਹੀ ਪੀਲੀ ਪੈ ਰਹੀ ਹੈ ਜਾਂ ਕਮਜ਼ੋਰ ਹੈਗੀ, ਉਹਦੇ ਉੱਪਰ ਇਹ ਘੋਲ ਨੂੰ ਤੁਸੀਂ ਵਰਤ ਸਕਦੇ ਹੋਗੇ। ਲਗਭਗ ਜਿਹੜੀ ਇਹਦੀ ਮਾਤਰਾ ਸੇਮ ਰਹੂਗੀ। ਤੇ ਅੱਜ ਦੀ ਵੀਡੀਓ ਦੇ ਦੌਰਾਨ ਤੁਸੀਂ ਜਾਂ ਤਾਂ ਆਪਦੇ ਕੋਲ ਕਾਪੀ ਪੈਨ ਰੱਖ ਸਕਦੇ ਹੋ, ਤੁਸੀਂ ਨੋਟ ਕਰ ਸਕਦੇ ਹੋ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਚਾਹੀਦੀਆਂ, ਜਾਂ ਫਿਰ ਵੀਡੀਓ ਨੂੰ ਸੇਵ ਕਰ ਲਿਓ ਤਾਂ ਜੋ ਜਦੋਂ ਤੁਸੀਂ ਇਹ ਘੋਲ ਤਿਆਰ ਕਰੋ ਤਾਂ ਤੁਹਾਨੂੰ ਕੋਈ ਸਮੱਸਿਆ ਨਾ ਆਵੇ ਜੀ। ਵੀਡੀਓ ਨੂੰ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੇ ਵੀਰਾਂ ਨੂੰ ਇਹ ਸਮੱਸਿਆ ਆ ਰਹੀ ਹੈਗੀ ਕੱਦੂ ਜਾਤੀ ਦੀਆਂ ਬੇਲਾਂ ਦੇ ਉੱਪਰੋਂ ਜਾਂ ਦੂਜੇ ਫਲਾਂ ਵਾਲੇ ਬੂਟਿਆਂ ਦੇ ਉੱਪਰੋਂ ਫਲ ਝੜ ਰਿਹਾ, ਤਾਂ ਉਹ ਘੋਲ ਜ਼ਰੂਰ ਬਣਾ ਸਕਣ। ਘੋਲ ਬਣਾਉਣ ਲਈ ਤੁਹਾਨੂੰ ਜਿਹੜਾ ਮੁੱਖ ਚਾਰ ਚੀਜ਼ਾਂ ਦੀ ਲੋੜ ਹੈਗੀ। ਉਹਨਾਂ ਚਾਰ ਚੀਜ਼ਾਂ ਦੇ ਵਿੱਚ ਕੀ ਕੀ ਚਾਹੀਦਾ? ਇੱਕ ਤੁਹਾਨੂੰ ਸਾਲ ਕੁ ਪੁਰਾਣੀ ਜਿਹੜੀ ਪਾਥੀ ਚਾਹੀਦੀ ਹੈਗੀ, ਉਸ ਤੋਂ ਇਲਾਵਾ ਤੁਹਾਨੂੰ ਜਿਹੜੀ ਸਰ੍ਹੋਂ ਦੀ ਖਲ ਚਾਹੀਦੀ ਹੈਗੀ, ਥੋੜ੍ਹੀ ਜਿਹੀ ਕਲੀ ਚਾਹੀਦੀ ਹੈ, ਜਿਹੜੀ ਕਲੀ ਚੂਨਾ ਆਮ ਆਪਣੇ ਕੰਧਾਂ 'ਤੇ ਕਰਨ ਵਾਲਾ ਹੁੰਦਾ ਉਹ, ਤੇ ਉਸ ਤੋਂ ਇਲਾਵਾ ਤੁਹਾਨੂੰ ਲੱਸੀ ਚਾਹੀਦੀ ਹੈ, ਖੱਟੀ ਲੱਸੀ, 2-3 ਦਿਨ ਪੁਰਾਣੀ ਜਿਹੜੀ ਲੱਸੀ ਇਸ ਕੰਮ ਲਈ ਵਰਤੀ ਜਾ ਸਕਦੀ ਹੈਗੀ। ਸਭ ਤੋਂ ਪਹਿਲਾਂ ਤੁਸੀਂ ਜਿਹੜੀ 1 ਸਾਲ ਪੁਰਾਣੀ ਪਾਥੀ 4 ਲੀਟਰ ਪਾਣੀ ਦੇ ਵਿੱਚ ਭਿਉਂ ਦੇਣੀ ਹੈਗੀ। ਭਿਉਂ ਕੇ ਉਹਨੂੰ 4 ਦਿਨ ਤੇ 4 ਰਾਤਾਂ ਰੱਖਣੀਆਂ ਨੇ। ਜਿਵੇਂ ਤੁਹਾਡੇ 3 ਦਿਨ ਬੀਤ ਜਾਂਦੇ ਨੇ, ਚੌਥੇ ਦਿਨ ਜਦੋਂ ਤੁਸੀਂ ਕਰਨਾ ਕੀ ਹੈਗਾ, ਸਵੇਰ ਵੇਲੇ 4 ਲੀਟਰ ਪਾਣੀ ਲੈਣਾ, ਅੱਧਾ ਕਿੱਲੋ ਜਿਹੜੀ ਖਲ ਜੋਖ ਲੈਣੀ ਹੈਗੀ, ਉਹ ਉਸ ਪਾਣੀ ਦੇ ਵਿੱਚ ਸਿੱਧੀ ਪਾ ਦਿਓ ਜਾਂ ਫਿਰ ਕਿਸੇ ਕੱਪੜੇ ਦੇ ਵਿੱਚ ਬੰਨ੍ਹ ਕੇ ਪਾ ਦਿਓ, ਉਹ ਤੁਹਾਡੀ ਇੱਛਾ ਹੈਗੀ, ਕਿਉਂਕਿ ਕੱਪੜੇ ਦੇ ਵਿੱਚ ਬੰਨ੍ਹ ਕੇ ਪਾਉਂਗੇ ਤਾਂ ਜਿਹੜਾ ਤੁਹਾਨੂੰ ਪੁਣਨ ਵੇਲੇ ਸਮੱਸਿਆ ਨਹੀਂ ਆਊਗੀ। ਸੋ ਉਹਨੂੰ ਪਾਣੀ ਦੇ ਵਿੱਚ ਪਾ ਕੇ ਤੁਸੀਂ ਛੱਡ ਦੇਣਾ ਗਾ। ਦੂਸਰਾ ਫਿਰ ਨਾਲ ਤੁਸੀਂ 3 ਕੁ ਲੀਟਰ ਪਾਣੀ ਹੋਰ ਲੈਣਾ, ਉਹਦੇ ਵਿੱਚ ਪਾਈਆ ਜਿਹੜੀ ਤੁਸੀਂ ਕਲੀ ਚੂਨਾ ਤੁਹਾਡੇ ਕੋਲੇ ਹੈਗਾ ਉਹ ਭਿਉਂ ਦੇਣਾ ਗਾ। ਤੇ ਖੱਟੀ ਲੱਸੀ ਤੁਸੀਂ ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਸਵੇਰ ਵਾਲੀ ਲੱਸੀ ਨੂੰ ਧੁੱਪੇ ਰੱਖ ਸਕਦੇ ਹੋ, ਸ਼ਾਮ ਤੱਕ ਉਹਨੇ ਖੱਟੀ ਬਣ ਜਾਣਾ ਗਾ। ਸੋ ਇਹ ਚਾਰ ਚੀਜ਼ਾਂ ਜਿਹੜੀਆਂ ਤੁਹਾਡੀਆਂ ਤਿਆਰ ਹੋਣਗੀਆਂ। ਇਹ ਕੰਮ ਤੁਸੀਂ ਸਵੇਰੇ ਵੇਲੇ ਜਿਹੜਾ ਚੌਥਾ ਦਿਨ, ਜਦੋਂ ਤੁਹਾਡੀ ਪਾਥੀ ਭਿਉਂਤੀ ਨੂੰ 4 ਦਿਨ ਹੋ ਗਏ, ਉਸ ਦਿਨ ਸਵੇਰ ਵੇਲੇ ਕੰਮ ਕਰ ਲੈਣਾ ਗਾ। ਤੇ ਉਸ ਤੋਂ ਬਾਅਦ ਦਿਨ ਦੇ ਵਿੱਚ 3 ਤੋਂ 4 ਵਾਰੀ ਜਿਹੜਾ ਪਾਥੀਆਂ ਵਾਲੇ ਪਾਣੀ ਨੂੰ ਤੇ ਕਲੀ ਵਾਲੇ ਪਾਣੀ ਨੂੰ ਤੁਸੀਂ ਹਿਲਾਉਣਾ ਗਾ। ਤੇ ਸ਼ਾਮ ਦੇ ਵੇਲੇ ਜਿਹੜੀ ਤੁਸੀਂ ਇਹ ਸਪਰੇਅ ਕਰਨੀ ਆ, ਹਮੇਸ਼ਾ ਸ਼ਾਮ ਦੇ ਵੇਲੇ ਹੀ ਇਹਦਾ ਅਸਰ ਤੁਹਾਨੂੰ ਮਿਲੂਗਾ। ਜੇਕਰ ਤੁਸੀਂ ਦੁਪਹਿਰੇ ਇਹਨੂੰ ਵਰਤੋਗੇ ਤਾਂ ਇਹਦਾ ਅਸਰ ਬਿਲਕੁਲ ਨਾਮ ਮਾਤਰ ਹੀ ਤੁਹਾਨੂੰ ਮਿਲੂਗਾ। ਸੋ ਤੁਸੀਂ ਕਰਨਾ ਕੀ ਹੈਗਾ, ਸ਼ਾਮ ਵੇਲੇ ਜਿਹੜਾ ਜਦੋਂ ਤੁਸੀਂ ਸਪਰੇਅ ਕਰਨੀ ਹੈਗੀ, ਉਦੋਂ ਘੰਟਾ ਡੇਢ ਘੰਟਾ ਪਹਿਲਾਂ ਹਿਲਾ ਕੇ ਉਹਨੂੰ ਬਿਲਕੁਲ ਜਿਹੜਾ ਪਾਣੀ ਹੈਗਾ ਪਾਥੀਆਂ ਵਾਲਾ ਅਤੇ ਕਲੀ ਵਾਲਾ, ਉਹਨੂੰ ਸਥਿਰ ਰੱਖ ਦੇਣਾ ਕਿ ਉਹ ਦੁਬਾਰਾ ਹਿੱਲੇ ਨਾ। ਉਸ ਤੋਂ ਬਾਅਦ ਤੁਸੀਂ ਸਪਰੇਅ ਕਰਨ ਵੇਲੇ ਢੋਲੀ ਜਿਹੜੀ ਤੁਹਾਡੀ 16 ਲੀਟਰ ਵਾਲੀ ਆ, ਉਹਦੇ ਵਿੱਚ 5-4 ਲੀਟਰ ਪਾਣੀ ਪਾ ਲੈਣਾ। 1 ਲੀਟਰ ਪਾਥੀਆਂ ਨੂੰ ਪੁਣ ਕੇ ਜਿਹੜਾ ਪਾਥੀਆਂ ਵਾਲਾ ਪਾਣੀ ਆ ਉਹਦੇ ਚੋਂ ਲੈ ਕੇ 1 ਤੋਂ 1.5 ਲੀਟਰ ਉਹ ਪਾ ਲੈਣਾ। 1 ਲੀਟਰ ਤੁਸੀਂ ਜਿਹੜਾ ਖਲ ਵਾਲੇ ਪਾਣੀ ਦੇ ਵਿੱਚੋਂ ਨਿੱਤਰਿਆ ਹੋਇਆ ਉਹ ਪਾ ਲੈਣਾ। 1 ਲੀਟਰ ਤੁਸੀਂ ਕਲੀ ਦਾ ਪਾਣੀ ਨਿੱਤਰਿਆ ਹੋਇਆ ਪਾ ਲੈਣਾ ਅਤੇ 1 ਲੀਟਰ ਹੀ ਲੱਸੀ ਦਾ ਪਾ ਲੈਣਾ। ਲਗਭਗ ਇਹ ਤੁਹਾਡਾ 9-10 ਲੀਟਰ ਢੋਲੀ ਦੇ ਵਿੱਚ ਹੋ ਜਾਊਗਾ। ਬਾਕੀ ਬਚਦਾ ਜਿਹੜਾ ਸਾਦਾ ਪਾਣੀ ਭਰ ਲੈਣਾ ਗਾ। ਇਹਨੂੰ ਸਾਰੇ ਨੂੰ ਭਰ ਕੇ ਤੁਸੀਂ ਜਿਹੜਾ ਬੇਲਾਂ ਦੇ ਉੱਪਰ ਚੰਗੀ ਤਰ੍ਹਾਂ ਉਹਨਾਂ ਨੂੰ ਸ਼ਾਮ ਵੇਲੇ ਭਿਉਂ ਕੇ ਸਪਰੇਅ ਕਰ ਦੇਣੀ ਹੈ, ਚੰਗੀ ਤਰ੍ਹਾਂ ਫੁਹਾਰਾ ਮਾਰ ਦੇਣਾ ਗਾ। ਅਤੇ ਜੇ ਕਿਸੇ ਬੂਟੇ ਦਾ ਫਲਾਂ ਵਾਲੇ ਦਾ ਫਲ ਝੜ ਰਿਹਾ ਹੈਗਾ, ਉਹਦੇ ਉੱਪਰ ਵੀ ਇਹਦੀ ਤੁਸੀਂ ਵਰਤੋਂ ਕਰ ਲੈਣੀ ਹੈਗੀ। ਇਹਦੇ ਵਿੱਚੋਂ ਕਾਫੀ ਸਾਰੇ ਛੋਟੇ ਤੱਤ, ਜਿਹਦੇ ਵਿੱਚੋਂ ਨਾਈਟ੍ਰੋਜਨ, ਫਾਸਫੋਰਸ, ਕੈਲਸ਼ੀਅਮ ਅਤੇ ਇਸ ਤੋਂ ਇਲਾਵਾ ਹੋਰ ਕਈ ਚੀਜ਼ਾਂ, ਅਤੇ ਜਿਹੜੀ ਖੱਟੀ ਲੱਸੀ ਆ ਉਹ ਫੰਗੀਸਾਈਡ ਦਾ ਕੰਮ ਕਰਦੀ ਹੈਗੀ। ਲਗਭਗ ਜਿਹੜੇ ਕਾਫੀ ਸਾਰੀਆਂ ਚੀਜ਼ਾਂ ਇਹਦੇ ਵਿੱਚ ਕਵਰ ਹੋ ਜਾਂਦੀਆਂ ਇਸ ਘੋਲ ਦੇ ਵਿੱਚ, ਅਤੇ ਘਰ ਦੇ ਵਿੱਚ ਆਸਾਨੀ ਨਾਲ ਇਹਨੂੰ ਬਣਾਇਆ ਜਾ ਸਕਦਾ ਗਾ। ਅਤੇ ਇਹਨੂੰ ਛਿੜਕਾਅ ਤੋਂ ਬਾਅਦ ਚੌਥੇ ਦਿਨ ਤੁਸੀਂ ਬੇਲਾਂ ਦੇ ਵਿੱਚ ਖੁਦ ਆਪ ਅੰਤਰ ਦੇਖੋਗੇ, ਜਿੱਥੇ ਤੁਹਾਡੇ 5-7 ਫੁੱਲ ਆ ਰਹੇ ਆ, ਉੱਥੇ ਕਾਫੀ ਸਾਰੀ ਬਹੁਤਾਤ ਦੇ ਵਿੱਚ ਫੁੱਲ ਵੀ ਆਉਣਗੇ ਅਤੇ ਫੁੱਲਾਂ ਤੋਂ ਚੰਗਾ ਫਲ ਵੀ ਤੁਹਾਡਾ ਜਿਹੜਾ ਬਣ ਜਾਣਾ ਗਾ। ਇਸ ਘੋਲ ਨੂੰ ਤੁਸੀਂ ਮੰਨ ਲਓ ਵੀ 10-15 ਦਿਨਾਂ ਦੇ ਬਾਅਦ ਫਿਰ ਜਿਹੜਾ ਇਹਦਾ ਛਿੜਕਾਅ ਕਰ ਸਕਦੇ ਹੋ, ਉਹਦੇ ਨਾਲ ਦੁਬਾਰਾ ਫਿਰ ਉਨਾ ਹੀ ਫੁੱਲ ਜਿਹੜੇ ਆਉਣੇ ਸ਼ੁਰੂ ਹੋ ਜਾਂਦੇ ਹੈਗੇ। ਜੇਕਰ ਇਹਦੇ ਸੰਬੰਧੀ ਤੁਹਾਡਾ ਕੋਈ ਸਵਾਲ ਹੋਇਆ, ਤੁਸੀਂ ਕਮੈਂਟ ਦੇ ਵਿੱਚ ਛੱਡ ਸਕਦੇ ਹੋਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਇਹ ਜਿਹੜਾ ਨੁਕਤਾ ਗਾ, ਇਹ ਅਸੀਂ ਆਪ ਵੀ ਜਿਹੜਾ ਪਹਿਲਾਂ ਟਰਾਈ ਕੀਤਾ ਗਾ, ਦੇਖਿਆ ਗਾ, ਚੰਗੇ ਨਤੀਜੇ ਆਏ ਆ, ਤਾਂਹੀਓ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ ਗਿਆ ਗਾ। ਧੰਨਵਾਦ ਜੀ।